ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾਉਂਦੇ ਆ, ਕਰਦੇ ਆ ਬਾਈ ਜੀ ਨਾਲ ਗੱਲ। ਆਓ ਵੀਰੇ ਸਾਹਮਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਨਾਮ ਬੋਲ ਦਈਏ ਵੀਰੇ।
ਮੇਰਾ ਨਾਮ ਦੀਪ ਸਿੰਘ।
ਦੀਪ ਸਿੰਘ ਵੀਰੇ, ਤੇ ਪਿੰਡ ਵੀਰੇ?
ਹਾਂਜੀ। ਪਿੰਡ ਚੱਕ ਭਾਈਕਾ ਵੀਰੇ।
ਚੱਕ ਭਾਈਕਾ। ਤੇ ਜ਼ਿਲ੍ਹਾ ਬਾਈ ਇਹਨੂੰ?
ਹਾਂਜੀ। ਜ਼ਿਲ੍ਹਾ ਵੀਰੇ ਲੁਧਿਆਣਾ ਪੈ ਜਾਂਦਾ।
ਤੇ ਤਹਿਸੀਲ ਬਾਈ ਜੀ?
ਤਹਿਸੀਲ ਰਾਏਕੋਟ।
ਮੋਬਾਈਲ ਨੰਬਰ ਬੋਲੇ ਵੀਰੇ ਆਪਣਾ।
ਬਾਹਠ ਅੱਠ ਸੌ ਸੈਂਤੀ ਅਠਾਰਾਂ ਅੱਠ ਪਚਾਨਵੇਂ।
ਦੁਬਾਰਾ ਫਿਰ ਬੋਲ ਦੇ ਵੀਰੇ।
ਬਾਹਠ ਅੱਠ ਸੌ ਸੈਂਤੀ ਅਠਾਰਾਂ ਅੱਠ ਪਚਾਨਵੇਂ।
ਲਾਗੇ ਪਿੰਡ ਕਿਹੜੇ ਕਿਹੜੇ ਲੱਗਦੇ ਵੀਰੇ ਨੇੜੇ ਆਪਾਂ ਨੂੰ?
ਲਾਗੇ ਮੂਮ ਲੱਗ ਜਾਂਦਾ, ਨੱਥੋਵਾਲ ਲੱਗ ਜਾਂਦਾ, ਗਹਿਲਾਂ ਲੱਗ ਜਾਂਦਾ।
ਇੱਕ ਪਾਸੇ ਮੂੰਹ ਤੇ ਇੱਕ ਪਾਸੇ ਨੱਥੋਵਾਲ।
ਹਾਂਜੀ।
ਠੀਕ ਆ ਬਾਈ ਜੀ। ਤੇ ਕਰੀਏ ਵੀਰੇ ਇੱਕ ਨੰਬਰ ਤੋਂ ਸਟਾਰਟ ਆਪਾਂ ਐਚ ਐਫ ਤੋਂ। ਕਿੰਨੇ ਟਾਈਮ ਦੀ ਸੂਈ ਦੀ ਆ ਵੀਰੇ ਇਹ?
ਵੀਰੇ ਦੋ ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ ਜੀ।
ਬੱਚਾ ਇਹਦਾ ਹੈ ਨਹੀਂਗਾ।
ਓਕੇ ਵੀਰੇ।
ਚੌਦਾਂ ਕਿੱਲੋ ਦੁੱਧ ਤਿਆਰ।
ਚੌਦਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਓਕੇ ਬਾਈ ਜੀ। ਦੇਖੋ ਦੋਸਤੋ, ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦੇ ਦੋ ਵੱਜ ਚੁੱਕੇ ਹੈਗੇ। ਚੰਗੇ ਲੇਵੇ ਵਾਲੀ ਆ, ਵੱਡੀ ਵੈੜ ਆ, ਕੋਈ ਛੋਟੀ ਨਾ ਮੰਨੇ, ਚੰਗੀ ਜਿੰਦ ਜਾਨ ਵਾਲੀ ਆ। ਸੂਆ ਬਾਈ ਜੀ ਕਿਵੇਂ ਦਾ?
ਸੂਆ ਵੀਰੇ ਤੀਜਾ ਮੰਨ ਲਓ ਇੱਦਾਂ।
ਤੀਜਾ ਸੂਆ ਗਾ। ਚੌਦਾਂ ਲੀਟਰ ਦੁੱਧ ਮੇਰਾ ਭਰਾ ਵਾ ਕੋਈ ਵੀ ਤਸੱਲੀ ਕਰਕੇ ਲਿਜਾ ਸਕਦਾ ਦੋ ਡੰਗ ਚੋ ਕੇ। ਤੇ ਦੋ ਮਹੀਨਿਆਂ ਦੀ ਬਾਈ ਕਹਿੰਦਾ ਇਹ ਸੂਈ ਹੋਈ ਆ। ਤੇ ਰੇਟ ਵੀਰੇ ਦਾ ਕਿੰਨਾ ਕਰਦੇ ਆਪਾਂ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਾਂਗੇ, ਤੋਰ ਕੇ ਦਿਖਾ ਦਿਓ ਵੀਰੇ ਫਿਰ। ਇੱਕ ਨੰਬਰ ਦੋਸਤੋ, ਬਾਈ ਕਹਿੰਦਾ ਮੁੱਲ ਕਰਾਂਗੇ ਤਾਂ ਫੋਨ ਤੇ ਹੋਊਗਾ ਬਿਲਕੁਲ ਜਾਇਜ਼। ਤੋਰਾ ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਜਿੰਦ ਜਾਨ ਵਾਲੀ ਆ, ਸਮਾਈ ਦੇ ਵਿੱਚ ਆ, ਪੂਰੀ ਖੂਬਸੂਰਤ ਆ। ਚੌਦਾਂ ਲੀਟਰ ਦੁੱਧ ਕੋਈ ਵੀ ਮੇਰਾ ਭਰਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ। ਬਾਈ ਚਵਾਈ 'ਚ ਇਹ ਸੀਲ ਸਲਾਗਾ, ਕਿਸੇ ਥਣ ਥੁਣ ਦੇ ਵਿੱਚ ਕੋਈ ਕਮੀ ਤਾਂ ਨਹੀਂ ਬਾਈ?
ਹਾਂ ਹਾਂ ਵੀਰੇ, ਪੂਰੀ। ਕੋਈ ਕਮੀ ਨਹੀਂ ਵੀਰੇ।
ਓਕੇ, ਇੱਕ ਨੰਬਰ ਆ।
ਇੱਕੋ ਜਿਹੇ।
ਲਵਾ ਲੈਂਦੀ ਥਣਾ ਤੁਹਾਨੂੰ ਹੱਥ?
ਹਾਂਜੀ ਹਾਂਜੀ ਵੀਰੇ।
ਠੀਕ ਆ ਵੀਰੇ, ਲਾ ਦੇ ਮਾੜਾ ਜਿਹਾ ਲੱਗਦਾ ਥਣਾ ਨੂੰ ਹੱਥ। ਓਕੇ, ਮਾਰ ਦੇ ਭਾਵੇਂ ਧਾਰਾ ਹੀ ਮਾਰਨੀ, ਧਾਰਾ ਮਾਰ ਲਾ। ਦੇਖੋ ਦੋਸਤੋ, ਮੋਟੀ ਮੋਟੀ ਚਵਾਈ ਆ, ਕੋਈ ਬਾਈ ਨੇ ਨਿਆਣਾ ਨਹੀਂ ਪਾਇਆ। ਠੀਕ ਆ ਵੀਰ ਜੀ, ਆ ਜਾਓ ਵੀਰੇ ਦੋ ਨੰਬਰ ਤੇ। ਤਾਜੀ ਸੂਈ ਦੀ ਆ ਵੀਰੇ?
ਹਾਂਜੀ ਵੀਰੇ, ਪੰਦਰਾਂ ਦਿਨ ਦੀ ਸੂਈ ਆ ਵੀਰੇ।
ਕੈ ਦਿਨ ਦੀ ਸੂਈ ਦੀ ਆ ਇਹ? ਓਕੇ।
ਮਗਰ ਆ ਬੱਚਾ।
ਠੀਕ ਆ ਵੀਰੇ।
ਅਠਾਰਾਂ ਕਿੱਲੋ ਦੁੱਧ ਤਿਆਰ।
ਅਠਾਰਾਂ ਕਿਲੋ।
ਹਾਂਜੀ।
ਓਕੇ ਦੋਸਤੋ, ਥਣਾਂ ਦਾ ਸਾਈਜ਼ ਦੇਖੋ, ਮੋਟੇ ਥਣ ਆ ਪੂਰੇ ਗੁੱਲੇ ਵਾਲੇ।
ਕੰਡੇ ਵਾਲਾ ਵੀਰੇ। ਸੀਲ ਸਲਾਗਾ ਵੀਰੇ ਪੂਰੀ, ਜਿਵੇਂ ਮਰਜ਼ੀ ਬਹਿ ਜਾ, ਥਣਾਂ ਦੇ ਹੱਥ ਮਾਰੀ ਚੱਲ।
ਠੀਕ ਆ। ਓਕੇ, ਸੀਲ ਸਲਾਗਾ ਦੋਸਤੋ, ਤੇ ਲੇਵਾ ਬੈਕ ਸਾਈਡ ਤੋਂ ਮੈਂ ਦਿਖਾਉਣਾ। ਅਠਾਰਾਂ ਕਿਲੋ ਦੁੱਧ ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਲਿਜਾ ਸਕਦਾ। ਦੋ ਵਜੇ ਟਾਈਮ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਦੋ ਵੱਜ ਚੁੱਕੇ ਆ, ਉਸ ਹਿਸਾਬ ਨਾਲ ਤੁਸੀਂ ਲੇਵੇ ਦੀ ਜੱਜਮੈਂਟ ਕਰਨੀ ਆ। ਤੇ ਬਾਈ ਕਹਿੰਦਾ ਦੋ ਕਿੰਨੇ ਟਾਈਮ ਸੂਈ ਦੇ ਵੀਰੇ ਇਹ?
ਪੰਦਰਾਂ ਦਿਨ।
ਪੰਦਰਾਂ ਦਿਨ ਦੀ ਇਹ ਸੂਈ ਹੋਈ ਆ। ਤੇ ਮੁੱਲ ਬਾਈ ਇਹਦਾ ਫੋਨ ਤੇ ਹੋਊਗਾ ਹੋਊਗਾ ਜੈ ਜੀ?
ਮੁੱਲ ਵੀਰੇ ਇਹਦਾ ਹੀ ਫੋਨ ਤੇ। ਹਾਂਜੀ ਵੀਰੇ, ਜੈ।
ਠੀਕ ਆ ਵੀਰੇ, ਤੇ ਤੋਰ ਕੇ ਦਿਖਾ ਦਿਓ ਭਰਾ ਵੀ ਤਾਜੀ ਸੂਈ ਦੀ। ਤੇ ਜਾਂ ਵੀਰੇ ਬੱਚਾ ਕੀ ਬੱਸਾ ਹੀ ਆ ਮਗਰ ਇਹਦੇ?
ਬੱਸਾ ਵੀਰੇ।
ਓਕੇ, ਮਗਰ ਦੋਸਤੋ ਇਹਦੇ ਬੱਸਾ ਹੈਗਾ। ਪੂਰੀ ਸੋਹਣੀ ਵਹਿੜ ਹੈਗੀ, ਅਠਾਰਾਂ ਕਿਲੋ ਦੁੱਧ ਦੋਨੋਂ ਟਾਈਮ ਚੋ ਕੇ ਤਸੱਲੀ ਕਰਕੇ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ। ਨਾ ਇਹ ਗਰਮੀ ਮੰਨੇ, ਪੂਰੀ ਸੀਲ ਸਲਾਗਾ ਬਾਈ ਕਹਿੰਦਾ, ਤਸੱਲੀ ਕਰਕੇ ਲਿਜਾ ਸਕਦੇ ਹੋ ਜੀ ਤੁਸੀਂ। ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਡੁੱਲਾ ਹੈਗਾ ਗਾ। ਦੋ ਨਗ ਤੁਹਾਨੂੰ ਦਿਖਾ ਚੁੱਕੇ ਆਪਾਂ। ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਹੋਊਗਾ, ਕਰ ਲਓ ਬਾਈ ਨਾਲ ਸੰਪਰਕ, ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ। ਧੰਨਵਾਦ ਬਾਈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਤੇ ਜੀ।